ਤੇ ਹੁਣ ਤੁਸੀਂ ਇਹ ਦੱਸੋ ਵੀ ਮਾਈਕ ਦੀ ਆਵਾਜ਼ ਕਿੱਦਾਂ ਦੀ ਆਉਣ ਡਈ। ਜਿੱਦਾਂ ਮੈਂ ਅੱਗੇ ਸਿੰਪਲ ਫੋਨ ਵਿੱਚ ਬਣਾਉਣ ਡਿਆ, ਹੁਣ ਮਾਈਕ ਵਿੱਚ ਡੈਵੇ ਬੰਨ।
ਓਏ ਜੇ ਪਹਾੜ ਨਾਲ ਮੱਥਾ ਲਾਇਆਂ ਪਹਾੜ ਡਿੱਗ ਪੈਂਦੇ, ਤੇ ਦੁਨੀਆ ਤੇ ਕੋਈ ਪਹਾੜ ਹੀ ਨਹੀਂ ਸੀ ਰਹਿਣਾ ਸੋਹਣਿਆ।
Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਚੈੱਕ ਕਰੋ, ਆ ਗਏ ਮਾਈਕ ਅੱਜ ਹੋਲੀਲੈਂਡ ਦੇ ਮੰਗਵਾਏ ਸੀ ਜਿਹੜੇ ਤੁਹਾਨੂੰ ਦੱਸਦਾ ਹਾਂ। ਬਾਕੀ ਹੁਣ ਡਿਲੀਵਰੀ ਮਤਲਬ ਵੀ ਲੈਂਦੇ ਆ ਡਿਲੀਵਰੀ, ਤੇ ਬਾਕੀ ਤੁਹਾਨੂੰ ਮੈਂ ਓਪਨ ਕਰਕੇ ਸਾਰੀ ਉਹ ਨਾ ਅਨਬਾਕਸਿੰਗ ਵਿਖਾ ਦੂੰਗਾ।
ਅਨਬਾਕਸਿੰਗ।
ਤੇ ਕਰਦੇ ਹਾਂ ਚੈੱਕ। ਹੁਣ ਕਰਦੇ ਹਾਂ ਰੇਂਜ ਟੈਸਟ, ਜਿਹੜੇ ਮਾਈਕ ਮੰਗਵਾਏ ਨਾ, ਤੇ ਉਹਦਾ ਅਸੀਂ ਰੇਂਜ ਟੈਸਟ ਕਰਦੇ ਹਾਂ ਕਿੱਥੋਂ ਤੱਕ ਜਾ ਕੇ ਤੇ ਆਵਾਜ਼ ਮਤਲਬ ਵੀ ਆ ਸਕਦੀ ਵਿੱਚ। ਤੇ ਆਹ ਖਲੋਤਾ ਇੰਦਰ, ਇਹ 'ਚ ਲੱਗਾ ਰਿਸੀਵਰ ਤੇ ਡੈਡੀ ਕੋਲ ਮਾਈਕ ਹੈ, ਡੈਡੀ ਉਹ ਜਾਣ ਡਿਆ। ਚਲੋ ਕਰਦੇ ਹਾਂ ਚੈੱਕ ਹੁਣ। ਦੂਰ ਚੱਲ ਕੇ ਜਾਂਦੇ ਜਾਂਦੇ ਘਰ ਲੱਗ ਨੂੰ ਕਿਹਾ ਚੱਲ ਗਏ ਨਾ।
ਬਸ ਕਰ ਵੀਰੇ,
ਬਸ ਖਲੋ ਜਾਓ ਹੁਣ, ਜੇ ਤੈਨੂੰ ਕਹਾਂਗੇ ਬੋਲ ਪਿਓ।
ਬੋਲੋ।
ਬੋਲ, ਆਹੋ ਬੋਲ। ਸੋ ਗਾਇਸ, ਮਾਈਕ ਟੈਸਟਿੰਗ ਹੋਣ ਡੇ।
ਰੋਜ਼ ਹੁਣ
ਸੋ ਗਾਇਸ, ਹੁਣ ਹੋ ਗਈਆਂ ਸ਼ਾਮਾਂ ਤੇ ਸ਼ੇਰਾ ਵੀਰ ਆਇਆ ਘਰੇ। ਤੁਹਾਨੂੰ ਦੱਸਿਆ ਅਸੀਂ ਹੋਲੀਲੈਂਡ ਦੇ ਲੈ ਕੇ ਆਏ ਜਿਹੜੇ ਮਾਈਕ, ਤੇ ਉਹ ਵੀਰ ਨੂੰ ਵਿਖਾਉਂਦੇ ਹਾਂ। ਤੇ ਆਪਣੀ ਟੀਮ ਵਿੱਚ ਇੱਕ ਹੋਰ ਐਡ ਹੋ ਗਈ, ਟੋਏ ਨਵਾਂ।
ਮੈਂ ਲਾਉਣਾ ਮਾਈਕ ਦੇ ਵਿੱਚ ਤੁਹਾਨੂੰ ਆਵਾਜ਼ ਸੁਣਾਉਂਦੇ, ਠੀਕ ਆ?
ਆਹੋ, ਮਾਈਕ 'ਚ ਆਵਾਜ਼ ਸੁਣਾਉਂਦੇ ਕਿੱਦਾਂ ਦੀ ਬਣਦੀ ਏ। ਲਾਓ ਹੁਣ ਕੱਢੋ ਮਾਈਕ, ਹੁਣ ਮਾਈਕ 'ਚ ਵੇਖਨੇ ਭਲਾ ਕਿੱਦਾਂ ਦੀ ਆਵਾਜ਼ ਆਉਂਦੀ ਆ। ਤੇ ਹੁਣ ਤੁਸੀਂ ਇਹ ਦੱਸੋ ਵੀ ਮਾਈਕ ਦੀ ਆਵਾਜ਼ ਕਿੱਦਾਂ ਦੀ ਆਉਂਦੀ। ਜਿੱਦਾਂ ਮੈਂ ਅੱਗੇ ਸਿੰਪਲ ਫੋਨ ਵਿੱਚ ਬਣਾਉਣ ਡਿਆ, ਹੁਣ ਮਾਈਕ ਵਿੱਚ ਡੈਵੇ ਬੰਨ।
ਮਾਈਕ ਤੇ ਬਣਿਆ ਕਰਨਗੇ ਬਲੌਗ। ਹੁਣ ਮਾਈਕ ਤੇ ਬਲੌਗ ਬਣਿਆ ਕਰਨਗੇ।
ਹਾਂ, ਹੁਣ ਇਹ ਸਾਨੂੰ ਜ਼ਰੂਰ ਹੀ ਆਪਾਂ ਨੂੰ ਇਹ ਇੰਪਰੂਵ ਕਰਨਾ ਆਪਣੀ ਵੌਇਸ ਨੂੰ, ਆਪਣੀ ਕੁਆਲਿਟੀ ਨੂੰ ਇੰਪਰੂਵ ਕਰਨਾ ਸਾਡੇ ਲਈ ਵੀ ਜ਼ਰੂਰੀ। ਤੇ ਬਾਕੀ ਵਲੌਗ ਵੀ ਹੁਣ ਇਹ ਬਣਾਇਆ ਕਰਾਂਗੇ, ਮਾਈਕ ਵਿੱਚ ਬਣਾਇਆ ਕਰਾਂਗੇ, ਪਰ ਮਾਈਕ ਦੀ ਉੱਥੇ ਲੋੜ ਪੈਣੀ ਜਦੋਂ ਤੁਸੀਂ ਬਾਹਰ ਕਿਤੇ ਗਏ ਨਾ, ਜਿਵੇਂ ਮੰਨ ਲਓ ਕਿਤੇ ਬਾਜ਼ਾਰ ਜਾਂ ਸ਼ਹਿਰ ਵਿੱਚ ਗਏ, ਉਦੋਂ ਲੋੜ ਪਿਆ ਕਰਨੀ ਸਾਨੂੰ।
ਹੈਲੋ ਗਾਇਸ, ਇੱਧਰ ਵੀ ਕੈਮਰਾ ਕਰੋ। ਮੇਰੀ ਆਵਾਜ਼ ਆਉਣ ਡਈ ਹੋਣੀ ਤੁਹਾਨੂੰ ਇੰਨੀ ਦੂਰੋਂ ਵੀ, ਕਿਉਂਕਿ ਦੋ ਮਾਈਕ ਹੈ ਨਾ, ਇੱਕ ਮੇਰੇ ਕੋਲ ਆ, ਇਹ ਆਪਾਂ ਇੱਥੇ ਵੀ ਲਾ ਸਕਦੇ ਇਹਨੂੰ।
ਇਹ ਹੁਣ ਇੱਥੇ ਲਾ ਕੇ ਵਿਖਾਊਗਾ ਨਾ ਸਿੱਧਾ।
ਬਸ ਹੁਣ ਜੋ ਮਰਜ਼ੀ ਕਵਾਂ ਮੈਂ, ਹੁਣ ਤੁਹਾਨੂੰ ਆਵਾਜ਼ ਸੁਣੂਗੀ ਕਲੀਅਰ, ਕਿਉਂਕਿ ਮਾਈਕ ਮਾਈਕ ਹੀ ਹੁੰਦਾ ਫਿਰ।
ਹਾਂ,
ਇੱਕ ਕਿੱਥੇ ਫੋਨ ਦਾ ਮਾਈਕ ਇੰਨੀ ਦੂਰੋਂ ਚੱਲਣਾ, ਇੱਕ ਆਹ ਚ ਏਡਾ ਤਕੜਾ ਮਾਈਕ ਹੁੰਦਾ।
ਸਹੀ ਹੈ। ਤੇ ਬਾਕੀ ਅੱਜ ਅਸੀਂ ਪਹਿਲੀ ਵਾਰ ਮਾਈਕ ਵਿੱਚ ਵੀਡੀਓ ਬਣਾਈ ਆ, ਹੁਣ ਇਹ ਵੇਖਣਾ ਵਾ ਵੀ ਮੈਂ ਕਿ ਚਲੋ ਪਹਿਲੀ ਵਾਰ ਗੱਲ ਹੋਈ, ਵੀਡੀਓ ਪਹਿਲੀ ਆਪਣੀ ਮਾਈਕ ਵਿੱਚ ਆਹ ਜਿਹੜੀ ਵਲੌਗ ਵਾਲੀ।
ਮਾਈਕ ਹੀ ਪਹਿਲੀ ਵਾਰ ਲਿਆਇਆ ਸੀ।
ਬਾਕੀ ਆਪਾਂ ਕਮੇਡੀ ਵੀਡੀਓ ਬਣਾਉਂਦੇ, ਸ਼ੇਰੇ ਵੀਰ ਦੇ ਮਾਈਕ ਹੈਗੇ ਆ, ਉਹਦੇ ਵਿੱਚ ਬਣਾਉਂਦੇ ਰਹੇ ਆ।
ਆਹ ਬਲੌਗ ਵਾਲੀ ਆਹੋ, ਫਸਟ ਵੀਡੀਓ ਆ, ਫਸਟ ਵੀਡੀਓ ਇੱਥੇ ਬਣਦੀ ਮਾਈਕ ਤੇ।
ਬਾਕੀ ਵੀ ਵਲੌਗ ਫਸਟ ਬਣਦਾ ਮੇਰਾ ਇੱਥੇ।
ਬਲੌਗ
ਤੇ ਚਲੋ ਤੁਸੀਂ ਦੱਸੋ, ਪਹਿਲੇ ਵਲੌਗ ਵੇਖ ਕੇ ਤੁਸੀਂ ਵੇਂਦੇ ਹੋਣੇ ਆ, ਜਿਹੜੇ ਬੰਦੇ ਭੈਣ ਭਰਾ ਵੇਂਦੇ ਉਹ ਵੇਖੋ, ਤੇ ਜਿੰਨਾ ਨਹੀਂ ਵੇਂਦਾ ਉਹ ਜਾ ਕੇ ਪਿੱਛੇ ਵੇਖ ਕੇ ਤੇ ਆਹ ਵੇਖ ਕੇ ਇਹ ਦੱਸੋ ਵੀ ਕੀ ਇੰਪਰੂਵ ਹੋਇਆ ਇਹਨਾਂ ਚੀਜ਼ਾਂ ਵਿੱਚ, ਆਵਾਜ਼ 'ਚ ਕੀ ਇੰਪਰੂਵ ਹੋਇਆ ਦੋਵਾਂ 'ਚ, ਹਨਾ?
ਹੈਵੀ ਵਾਵਾ ਡੱਬੀ ਕੁਆਲਿਟੀ।
ਕੁਆਲਿਟੀ ਦਾ ਫਰਕ ਪੈ ਗਿਆ, ਕੁਆਲਿਟੀ ਇੰਪਰੂਵ ਤੇ ਹੋਣੀ ਹੋਣੀ। ਉਹ ਲੈ ਆ ਗਿਆ ਜੀ, ਆ ਗਿਆ ਜੀ।
ਆ
ਮੈਂ ਵੀ ਇਸੇ ਕਰਕੇ ਆ ਵੀ ਨਵੀਂ ਚੀਜ਼ ਵੇਖ ਲਈਏ।
ਭੱਜਾ ਆ ਮੁੰਡਾ।
ਬੰਦੇ ਆ ਗਏ, ਵੇਖ ਲਓ ਬੰਦੇ।
ਆਵੇ ਲੱਗੀ ਮੈਂ।
ਨਹੀਂ, ਉਹ ਨਹੀਂ ਚਾ ਨਹੀਂ ਨਹੀਂ, ਉਹ ਟੈਸਟ ਕਰਕੇ ਮੈਂ ਵੀ ਵੇਖੂੰਗਾ।
ਚਾਅ ਚਾਅ ਵੇਖੋ, ਚਾਅ ਚੜ੍ਹ ਗਿਆ।
ਤੁਸੀਂ ਕਰ ਲਓ ਇੱਕ ਵਾਰੀ, ਤੁਸੀਂ ਕਰ ਲਓ ਨਾ ਪਹਿਲਾਂ, ਬਾਅਦ
ਆ ਗਿਆ ਮੈਂ ਫਿਰ ਅੱਜ,
ਭਾਜੀ ਤੁਹਾਨੂੰ
ਹੈਂ
ਆ ਗਿਆ ਅੱਜ ਹਰੀ ਕੋਟੀ ਪਾ ਕੇ।
ਭਾਈ ਤੁਹਾਨੂੰ ਪੜਨਾ ਨਹੀਂ ਆਉਂਦਾ।
ਆਉਣਾ ਪੈਣਾ।
ਅੱਜ ਦੇ ਮੈਂ ਨਾ ਤੂੰ ਰੋਖੀ ਬਣੇ ਪਏ ਆ।
ਇਹਨਾਂ ਬੜਾ ਤੋਤਾ ਪੋਪਟ ਲਾਲ ਹੀ ਬਣਿਆ ਇਹਦੇ।
ਆਂਦਾ ਟੈਸਟ ਕਰਨੇ ਆ, ਸਕੂਲੇ ਭਾਵੇਂ ਕਦੇ ਟੈਸਟ ਨਾ ਦਿੱਤਾ ਹੋਵੇ।
ਤੇ ਹੁਣ ਆਪਣਾ ਇੱਕ ਹੋਰ ਬੰਦਾ ਆ, ਟੀਮ ਮੈਂਬਰ ਦਾ ਐਡ ਹੋ ਗਿਆ ਵਿੱਚ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਨਵੇਂ ਮੈਕ ਵੇਖ ਕੇ?
ਇਹ ਆਂਦਾ ਟੈਸਟ ਕਰਨੇ ਆ,
ਮੈਂ ਵੇਖੂੰਗਾ ਨਾ, ਫਿਰ ਕਹੂੰਗਾ। ਉਹ ਤਾਂ ਵਧੀਆ ਆ, ਤੁਸੀਂ ਕੋਈ ਨਹੀਂ, ਕਰ ਲਓ ਮਜ਼ੇ ਚ ਲੈ ਲਓ
ਤੇ
ਆਂਦਾ ਟੈਸਟ ਕਰਨਾ ਵਾ,
ਬਾਅਦ ਮੈਂ।
ਹੈ ਟੈਸਟ ਕਰਨਾ ਵਾ।
ਟੈਸਟ ਕਰਨਾ ਵਾ।
ਹਾਂ ਠੀਕ ਆ। ਬਾਕੀ ਇਹ ਵੀ ਸਾਨੂੰ ਬਹੁਤ ਖੁਸ਼ੀ ਆ, ਆਪਣੀ ਟੀਮ ਦੇ ਵਿੱਚ ਇੱਕ ਹੋਰ ਨਵਾਂ ਟੋਏ ਜਿੰਦ ਅੱਗੇ ਦੱਸਿਆ ਵੀ ਐਡ ਹੋਇਆ ਵਾ, ਆਪਣੀ ਮੈਂਬਰ ਹੀ ਹੁੰਦੇ ਕਿ ਇਹ ਵੀ ਚੀਜ਼ਾਂ ਇੱਕ। ਹੁਣ ਬਾਕੀ ਜੇ ਤਾਂ ਮਹਾਰਾਜ ਮਿਹਰ ਕਰੀ ਜਾਊਗਾ, ਚਲੋ ਕੋਈ ਗੱਲ ਨਹੀਂ। ਤੇ ਠੀਕ ਆ, ਤੇ ਕੰਗ੍ਰੈਚੁਲੇਸ਼ਨ ਮੇਰੇ ਵੱਲੋਂ ਸਾਰਿਆਂ ਨੂੰ।
ਹੈਲੋ ਗਾਇਸ।
ਠੀਕ ਆ, ਹਾਂ ਚਲੋ ਠੀਕ ਆ। ਹੁਣ ਮੈਂ ਰਿਸੀਵਰ ਲਾ ਦਿੰਦਾ ਹੁਣ। ਹੁਸਨ ਕਹਿੰਦਾ ਮੈਂ ਚੈੱਕ ਕਰਕੇ ਵੇਖਣੇ ਆ, ਮੈਂ ਤੂੰ ਵੀ ਚੈੱਕ ਕਰਕੇ ਵੇਖ ਹੁਣ ਕਿੱਦਾਂ ਦੇ ਬੰਦੇ। ਬੁਲਟ ਦੀ ਆਵਾਜ਼ ਵੇਖਣਾ ਨਹੀਂ ਆਊਗੀ ਸ਼ਾਇਦ, ਹਨਾ?
ਆਊਗੀ ਪਰ ਥੋੜੀ ਆਊਗੀ।
ਥੋੜੀ ਬਹੁਤ ਆਊਗੀ, ਜ਼ਿਆਦਾ ਨਹੀਂ ਆਊਗੀ, ਪਤਾ ਨਹੀਂ ਲੱਗੂਗਾ। ਹਾਂ ਹਾਂ ਚਲੋ ਠੀਕ ਆ, ਮਿਲਦੇ ਬਾਅਦ ਚ, ਬਾਕੀ ਦਾ ਵਲੌਗ ਬਾਅਦ ਕੰਟੀਨਿਊ ਕਰਦੇ ਆਪਾਂ ਹੁਣ। ਅਸੀਂ ਹੁਣ ਜਾਂਦੇ ਆ ਬਾਹਰ ਸੈਰ ਕਰਨ, ਮੈਂ, ਡੈਡੀ ਤੇ ਦੂਜਾ ਇੰਦਰ। ਰੋਜ਼ ਸਾਡਾ ਮਤਲਬ ਵੀ ਰੂਟੀਨ ਹੀ ਆ ਕਿ ਸੈਰ ਕਰਨ ਦੀ, ਰੋਟੀ ਰਾਟੀ ਖਾ ਕੇ ਬਾਹਰ ਤਾਂ ਦੋ ਸੀਰੀਅਲ ਵੇਖ ਕੇ ਬਾਅਦ ਸੈਰ ਕਰਨ ਜਾਣਾ, ਸੈਰ ਸੂਰ ਕਰਕੇ ਬਾਹਰ ਘਰ ਨੂੰ ਆ ਜਾਣਾ। ਤੇ ਬਸ ਇਹ ਇੰਦਰ ਡਿਆ ਵਾ ਹੱਥ 'ਚ ਧੋਣ, ਚਲੋ ਆਉਂਦਾ ਤੇ ਫਿਰ ਜਾਂਦੇ, ਡੈਡੀ ਬਾਹਰ ਏ। ਬਾਕੀ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ ਵਾ, ਅੱਜ ਮੈਕ ਲਿਆਂਦੇ ਆ, ਹੋਰ ਵੀ ਕਈ ਖੁਸ਼ੀਆਂ, ਤੇ ਮਹਾਰਾਜ ਇੱਦਾਂ ਖੁਸ਼ੀਆਂ ਵੰਡਦਾ ਰਹੇ। ਤੇ ਤਾਂ ਕਰਕੇ ਮੈਂ ਹਮੇਸ਼ਾ ਕਹਿੰਦਾ ਲੱਖ ਦੇ ਦਾ ਪੀਰ ਜੀ ਤੇ ਮੈਨੂੰ ਬਹੁਤ ਜ਼ਿਆਦਾ ਯਕੀਨ ਆ। ਤੇ ਇੱਦਾਂ ਹੀ ਬਸ ਮਹਾਰਾਜ ਖੁਸ਼ੀਆਂ ਖੇੜੇ ਘਰ 'ਚ ਵੰਡਦਾ ਰਹੇ ਤੇ ਮਿਹਰ ਭਰਿਆ ਸਾਡੇ ਤੇ ਰੱਖੇ, ਸਾਰਿਆਂ ਤੇ ਰੱਖੇ ਮਹਾਰਾਜ, ਕਰੇ ਕਿਰਪਾ ਸਭ ਤੇ, ਚੜ੍ਹਦੀ ਕਲਾ ਕਰੇ ਤੇ ਸਾਰੇ ਸਰਬੱਤ ਦਾ ਭਲਾ ਕਰੇ। ਕਰੇ ਹੋ ਕਹਿੰਦਾ। ਚਲੋ ਹੁਣ ਜਾਂਦੇ ਬਾਹਰ, ਬਾਕੀ ਦੀਆਂ ਗੱਲਾਂ ਬਾਹਰ ਜਾ ਕਰਦੇ ਹਾਂ। ਬਸ ਹੁਣ ਅਸੀਂ ਆਏ ਬਾਹਰ ਸੈਰ ਕਰਨ, ਮੈਂ, ਇੰਦਰ ਖਾਨ ਦਾ ਮੂੰਗਫਲੀਆਂ ਤੇ ਡੈਡੀ ਵੀ, ਡੈਡੀ ਮੂੰਗਫਲੀਆਂ ਖਾਣ ਡਿਆ, ਉਹ ਤੇ ਲੋਈ ਤੇ ਪਾਈਆਂ ਨੇ।
ਮੂੰਗਫਲੀਆਂ ਜਿਹੜੇ ਗਰਮ ਹੁੰਦੀਆਂ ਨਾ, ਉਹ ਜ਼ਿਆਦਾ ਸਵਾਦ ਲੱਗਦੀਆਂ। ਆਹ ਦੁਕਾਨ ਵਾਲੀਆਂ ਵਾ, ਚਲੋ ਇਹ ਤੇ ਦੂਜੀਆਂ ਹੁੰਦੀਆਂ, ਜਿਹੜੇ ਤਲੇ ਉਹ ਰੇਤ 'ਚ ਨਹੀਂ ਕਰਕੇ ਦਿੰਦੇ, ਉਹ ਗਰਮ ਸੇਕ ਕੇ, ਉਹ ਜਾਣੇ ਸਵਾਦ ਹੁੰਦੀਆਂ।
ਆਹੋ
ਆ ਥੋੜੀ ਆਪਣੇ ਘਰ ਰੇਤ ਪਈ
ਭੁੰਨ ਕੇ
ਲੂਣ ਵੀ ਪਾਉਣਾ ਡੈਡੀ ਉਹ ਚ ਨਾਲ ਰੇਤ 'ਚ?
ਲੂਣ ਨਾਲ ਹੀ ਭੁੰਨਦੇ ਮੇਰੇ ਖਿਆਲ, ਉਹ
ਨਹੀਂ, ਵਿੱਚ ਲੂਣ ਨਾਲ ਨਹੀਂ ਪਾਉਂਦੇ, ਵਿੱਚ ਰੇਤ ਹੁੰਦੀ ਆ, ਪਰ ਲੂਣ ਵੀ ਮੈਨੂੰ ਲੱਗਦਾ ਪਾਉਂਦੇ ਵਿੱਚ ਉਹਦੇ।
ਲੂਣ ਹੀ ਪਾਉਂਦੇ ਜਦੋਂ ਆਪਾਂ ਖਾਣਾ, ਲੂਣ ਦਾ ਟੇਸਟ ਆਉਂਦਾ ਨਾ ਵਿੱਚ ਉਹਦੇ ਮੂੰਗਫਲੀਆਂ ਦੇ।
ਹਾਂ,
ਬਾਕੀ ਉਹ ਸਵਾਦ ਹੁੰਦੀਆਂ ਉਹ ਜ਼ਿਆਦੀਆਂ।
ਰੇਤ ਯਾਰ, ਥੋੜੀ ਆਪਣੇ ਘਰ ਉੱਥੇ ਇੰਨੀ ਕੁ ਸਵੇਰੇ ਪਾ ਕੇ ਤੇ ਮੂੰਗਫਲੀਆਂ ਲੈ ਕੇ ਥੋੜੇ ਗਰਮ ਕਰਨੀਆਂ ਕਿ ਭੁੱਜੀਆਂ ਤੇ ਅੱਗੇ ਹੀ ਆ।
ਆਹੋ ਸਵੇਰੇ ਭੁੰਨ ਲਾਂਗੇ, ਨਾਲ ਵਲੌਗ ਬਣਾਵਾਂਗੇ।
ਆਹੋ। ਡੈਡੀ ਕਹਿਣਾ ਚਾਹੋਗੇ ਕੁਛ ਠੰਡ ਠੁੰਡ ਬਾਰੇ ਜਾਂ ਕੋਈ ਗੱਲਬਾਤ ਕੋਈ ਆਪਣੀ ਦਿਲ ਦੀ?
ਦਿਲ ਦੀਆਂ ਗੱਲਾਂ ਠੀਕ ਹੀ ਆ ਕਿ ਦਿਲ ਦੀਆਂ ਗੱਲਾਂ ਸੋਹਣੀਆਂ, ਵੀਡੀਓ ਚੱਲਣ ਡਈਆਂ, ਮਹਾਰਾਜ ਦੀ ਕਿਰਪਾ।
ਉਹ ਡਾਇਲੋਗ ਮਾਰ ਇੱਕ ਅੱਗੇ ਪਹਾੜ ਢਾਉਣ ਵਾਲਾ ਆ ਕਰੀ ਸੁਣਾ, ਕੈਮਰਾ
ਨਹੀਂ ਛੱਡ ਪਰਾਂ।
ਯਾਰ ਰਹਿਣ ਦੇ ਕੋਈ ਨਹੀਂ।
ਚੱਲਣ ਡਿਆ।
ਉਹ ਡਾਇਲੋਗ ਹੈ।
ਮਾਰਦੇ ਇੱਕ ਕੈਮਰਾ ਚੱਲਣ ਡਿਆ।
ਚੱਲ।
ਉਹ ਜੇ ਪਹਾੜ ਨਾਲ ਮੱਥਾ ਲਾਇਆ ਪਹਾੜ ਢਹਿ ਜਾਂਦੇ, ਤੇ ਫਿਰ ਧਰਤੀ ਤੇ ਕੋਈ ਪਹਾੜ ਹੀ ਨਹੀਂ ਸੀ ਰਹਿਣਾ ਸੋਹਣਿਆ।
ਸੋਹਣਿਆ
ਹਾਂ,
ਸੋਹਣਿਆ।
ਹੁਣ ਡੈਡੀ ਨੂੰ ਸਾਡਾ ਇਰਾਦਾ ਵੀ ਕਮੇਡੀ ਫਿਲਮ ਜਿਹੜੀਆਂ ਬਣਾਉਂਦੇ ਨੇ ਮੂਵੀਆਂ, ਉਹਦੇ ਵਿੱਚ ਡੈਡੀ ਨੂੰ ਇਹੋ ਜਿਹੇ ਰੋਲ ਦਈਏ ਕਦੋਂ ਹਨਾ। ਡੈਡੀ ਨੂੰ ਇਹੋ ਜਿਹੇ ਰੋਲ ਫੱਬਦੇ ਵੀ ਆ, ਵਧੀਆ ਲੱਗਦੇ ਨੇ ਮੂੰਹੋਂ। ਡੈਡੀ ਨੂੰ ਇਹੋ ਜਿਹੇ ਰੋਲ ਦਈਏ, ਮਤਲਬ ਵੀ ਕਮੇਡੀ ਦੇ ਵਿੱਚ ਹੀ।
ਮੈਂ ਵੀਡੀਓ ਮੈਂ ਤੁਹਾਨੂੰ ਕਲਿੱਪ ਦਊਂਗਾ, ਇਹੋ ਵਲੌਗ ਦੇ ਵਿੱਚ ਕਲਿੱਪ ਐਡ ਕਰੂੰਗਾ ਇਹ ਡਾਇਲੌਗ ਵਾਲੀ। ਮੈਂ ਤੁਹਾਨੂੰ ਪਸੰਦ ਕਰੂੰਗਾ ਕਰਦੀ ਚੰਗਾ।
ਆਹ ਆਹੋ, ਉਹ ਐਡ ਕਰ ਦੂੰ ਵਿੱਚ ਮੈਂ।
ਵੇਖੋ ਫਿਰ
ਆਂਦਾ ਨਾਲੇ ਚੋਰ ਨਾਲੇ ਚਤਰ।
ਉਹ ਕਲਿੱਪ ਜਿਹੜੀ ਹੋਊਗੀ ਨਾ, ਮੈਂ ਅੱਗੇ ਲਾ ਦੂੰ ਸਭ ਤੋਂ ਪਹਿਲਾਂ, ਉਹ ਵੇਖ ਹੀ ਲਈ ਹੋਣੀ ਤੁਸੀਂ ਤੇ।
ਵੇਖ ਲਈ ਹੋਣੀ ਫਿਰ।
ਤੇ ਮਗਰ ਵੀ ਲਾਉਂਗਾ ਉਹ ਜੇ ਤਾਂ ਤੇਰੀ ਲਾਈ ਮੈਂ ਐਂਡ ਤੇ ਵੀ ਲਾਉਂਗਾ ਤੇ ਫਿਲਮ ਵੀ ਲਾ ਦੂੰਗਾ ਮੈਂ।
ਹਾਂ
ਹੁਣ ਇਹ ਤੋਂ ਬਾਅਦ ਹੀ ਵੇਖ ਲਿਓ।
ਆਂਦਾ ਸ਼ੇਰਿਆ ਜੇ ਸਾਡੇ ਨਾਲ ਦੁਸ਼ਮਣੀ ਪਾ ਹੀ ਲਈ ਏ, ਤੇ ਜਾ ਜਾ ਕੇ ਆਪਦੀ ਮਾਂ ਨੂੰ ਕਹੇ ਕਿਸੇ ਦੇਵੀ ਦੇਵਤੇ ਦੇ ਮੰਦਰ ਤੇ ਪਤਾਸਿਆਂ ਦਾ ਪ੍ਰਸ਼ਾਦ ਚੜਾਵੇ, ਕਿਉਂਕਿ ਤੇਰੀ ਮੌਤ ਪਿੱਛਾ ਕਰਨ ਲੱਗ ਪਈ ਹੈ।
ਹੂੰ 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 ਨਾ
ਸ਼ੇਰਾ ਮਤਲਬ ਫਿਲਮ ਦੇ ਵਿੱਚ ਨਾ ਹੈ।
ਫਿਲਮ ਦੇ ਵਿੱਚ ਨਾਂ ਹੀ ਸ਼ੇਰਾ।
ਆਹੋ, ਤੇ ਤੇਰਾ ਪਿੱਛਾ ਮੌਤ ਕਰਨ ਲੱਗ ਪਈ ਆ, ਜਾ ਆਪਦੀ ਮਾਂ ਨੂੰ ਕਹਿ।
ਹੂੰ
ਕੌਣ ਕਹਿੰਦਾ ਕਿਹਨੂੰ?
ਹੀਰੋ।
ਨਹੀਂ ਹੀਰੋ ਕਿਹੜਾ ਹੁੰਦਾ?
ਹੀਰੋ ਨੂੰ ਕਹਿੰਦਾ ਗੁੰਡਾ।
ਗੁੰਡਾ ਕਿਹੜਾ ਹੁੰਦਾ ਤੇ ਹੀਰੋ ਕਿਹੜਾ ਹੁੰਦਾ ਵਾ?
ਕੋਈ ਲਾਲਾ ਨਾਂ ਨਹੀਂ ਲਈ ਜਾਂਦਾ।
ਹੋਊਗਾ ਯੋਗਰਾਜ ਗੁੱਗਲ ਵਰਗਾ ਕਹਿੰਦਾ
ਜੋ ਹੈ ਤਾਂ
ਇਹਨੂੰ ਕੀ
ਯੋਗਰਾਜ।
ਡਾਇਲੌਗ ਹੀ ਹੈ, ਇਹ 'ਚ ਕਿਹੜੀ ਗੱਲ ਆ,
ਹਾਂ, ਬਾਕੀ
ਆਹੋ,
ਇਹ ਤਾਂ ਲੋਕਾਂ ਨੂੰ ਸੁਣਿਆ।
ਚਲੋ।
ਲਾਲਾ ਭਾਵੇਂ ਤੂੰ ਬਣਾ ਲਾ ਸ਼ੇਰ।
ਬਾਕੀ ਅੱਜ ਅਸੀਂ ਲੈ ਆਂਦੇ ਮੈਕ, ਠੀਕ ਹੈ, ਤੇ ਮੈਂ ਉਹਦੇ ਵਾਂਗੂ ਨਿਕਲ ਆਇਆ ਗੱਲ ਜਦੋਂ ਚੋ ਕਰਦਾ, ਠੀਕ ਹੈ, ਸੁਣਾ।
ਵਾਹ,
ਤੇ ਬਾਕੀ ਠੀਕ ਹੈ, ਅੱਜ ਮੈਕ ਮੂਕ ਲੈਂਦੇ ਆ, ਹੁਣ ਨਾ ਵੀਡੀਓ ਗਾੜੀ ਜਿਹੜੀ ਆਉਣਗੀਆਂ ਸਾਡੀ ਉਹ ਮੈਕ ਨਾਲ ਬਣ ਕੇ ਆਉਣਗੀਆਂ, ਤੇ ਹੋਰ ਮਾੜੀ ਇੰਪਰੂਵ ਹੋ ਜਾਊਗੀ ਵੀਡੀਓ ਆਪਣੀ, ਵੀਡੀਓ ਨਹੀਂ ਵੌਇਸ ਦੀ ਕੁਆਲਿਟੀ ਹੋਰ ਵਧੀਆ ਹੋ ਜਾਊਗੀ, ਆਡੀਓ ਕੁਆਲਿਟੀ। ਬਾਕੀ ਬਸ ਅੱਜ ਦੇ ਵਲੌਗ 'ਚ ਇਹੋ ਹੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ Bye bye, good night.
bye bye.